ਵਾਚ ਤੇ ਏਅਰਪੋਡ ਸੀਗੇ ਭਾਜੀ, ਆਪਾਂ ਉੱਥੋਂ ਲੈ ਕੇ ਆਏ, ਜਦੋਂ ਘਰ ਆ ਕੇ ਦੇਖਿਆ ਕੋਈ ਕੁਆਲਿਟੀ ਨਹੀਂ ਉਹ ਚੀਜ਼ ਦੀ, ਨਾ ਕੋਈ ਚੀਜ਼ ਚੱਲਦੀ ਸੀਗੀ। ਤੇ ਜਿਹੜੀ ਆਵਾਜ਼ ਸੀਗੀ, ਆਵਾਜ਼ ਮੈਨੂੰ ਹਾਲੇ ਵੀ ਉਹ ਗਰੀ ਗੁਰਮੇਲ ਕੋ ਉਦਾਂ ਹੀ ਪਈ ਭਾਜੀ।
ਉਦਾਂ ਹੀ ਬੰਦ ਹੀ।
ਉਹ ਪਈ ਰਹਿਣੀ।
ਕੋਈ ਕਾ ਕੇ ਖਰੇ 2-4 ਦਿਨ ਖਰੇ ਕਿੰਨੇ ਦਿਨ ਚੱਲੀ ਭਾਜੀ ਉਹ ਚੀਜ਼।
ਲੋਕੀ ਨਾ ਨੈਟ ਤੇ ਵੀਡੀਓ ਪਾਉਂਦੇ ਆ ਸਿਰਫ ਕਸਟਮਰ ਸੱਦਣ ਵਾਸਤੇ ਤੇ ਪੈਸਾ ਵੱਟਣ ਵਾਸਤੇ।
ਹਾਂਜੀ ਭਾਜੀ, ਅਸੀਂ ਸੱਚ ਦੱਸੀਏ ਨਾ, ਅਸੀਂ ਦੇਖੋ ਦੋ ਵਾਰੀ ਗੇੜੇ ਲਾਏ ਭਾਜੀ, ਮੈਂ ਸੱਚੀ ਗੱਲ ਦੱਸਾਂ, ਬਾਬਾ ਬਕਾਲਾ ਸਾਹਿਬ ਕਿੱਥੇ ਆ, ਦੋ ਗੇੜੇ ਲਾਏ ਪਰ ਕੋਈ ਹੱਲ ਨਹੀਂ ਹੋਇਆ। ਮੁੜ ਕੇ ਅਸੀਂ ਉਹਨੂੰ ਫੋਲੋ ਕੀਤਾ, ਮੁੜ ਕੇ ਪੱਕਾ ਹੀ ਬਲੌਕ ਕੀਤਾ, ਮਹਾਰਾਜ ਆਪਾਂ ਨਹੀਂ ਜਾਣਾ।
ਤੇ ਉਹਨੂੰ ਤੁਹਾਡੇ ਬਲੌਕ ਕੀਤੇ ਨਾਲ ਫਰਕ ਕੋਈ ਨਹੀਂਗਾ।
ਹਾਂਜੀ।
ਉਹਨੇ ਤੁਹਾਡੇ ਤੋਂ ਜਿੰਨੇ ਕੁ ਉਹਦਾ ਇਹਨਾਂ ਦਾ ਟਾਰਗੇਟ ਹੁੰਦਾ, ਜਿੱਦਾਂ ਫਰੋਡ ਵਾਲਿਆਂ ਦਾ ਟਾਰਗੇਟ ਹੁੰਦਾ ਨਾ ਵੀ ਦਿਹਾੜੀ ਦੇ ਅਸੀਂ ਤਿੰਨ ਚਾਰ ਕਸਟਮਰ ਛਿੱਲਣੇ ਆ, ਕਿਉਂਕਿ ਉਹ ਜਿਹੜੇ 1000 ਰੁਪਿਆ 2000 ਰੁਪਿਆ ਸਾਰਾ ਹੀ ਉਹਦਾ ਹੁੰਦਾ।
ਸਹੀ ਗੱਲ ਆ।
ਭਾਜੀ ਉਹਨਾਂ ਦੀ ਸ਼ੌਪ ਉੱਥੇ, ਉਹਨਾਂ ਦੀ ਮੇਨ ਸ਼ੌਪ ਆ ਗੁਰਦੁਆਰਾ ਸਾਹਿਬ ਦੀ ਨਾ, ਸੇਮ ਗਲੀ ਵਿੱਚ ਸ਼ੌਪ ਆ ਉਹਨਾਂ ਦੀ, ਮੇਨ ਸ਼ੌਪ ਤੇ ਗਏ ਸੀਗੇ। ਪਰ ਜਦੋਂ ਦੇ ਆਪਾਂ ਤੁਹਾਡੀ ਦੁਕਾਨ ਤੇ ਆਉਣਾ ਸ਼ੁਰੂ ਕੀਤਾ, ਅਸੀਂ ਭਾਜੀ ਹੋਰ ਦੁਕਾਨ ਤੇ ਨਹੀਂ ਗਏ।
ਸਹੀ ਗੱਲ ਆ ਭਾਜੀ।
ਸਾਨੂੰ ਚੀਜ਼ ਚਾਹੀਦੀ ਹੋਊਗੀ ਆਪਾਂ ਇੱਥੇ ਜ਼ਰੂਰ ਪਹੁੰਚਾਂਗੇ, ਪਰ ਕਿਸੇ ਹੋਰ ਸ਼ੌਪ ਤੋਂ ਕਦੇ ਕੁਝ ਬਾਏ ਨਹੀਂ ਕੀਤਾ ਕਦੇ ਵੀ ਆਪਾਂ ਜੀ।
ਆਪਾਂ ਸਮਾਨ ਹੀ ਨਹੀਂ ਲਿਆ।
ਚੀਜ਼ ਹਰੇਕ ਕਸਟਮਰ ਨੂੰ ਭਾਜੀ ਇਦਾਂ ਦੇਈਦੀ ਆ।
ਹਾਂਜੀ ਭਾਈ, ਡਰ ਉਹਨੂੰ ਹੁੰਦਾ ਜਿਹੜਾ ਬੰਦਾ ਉਦਾਂ ਦੇ ਕੰਮ ਕਰਦਾ, ਜਿੱਦਾਂ ਆਪਾਂ ਤੁਹਾਨੂੰ ਗੱਲ ਦੱਸ ਕੇ ਹਟੇ, ਜਿਹੜਾ ਫਰਾਡ ਕੰਮ ਕਰਦਾ, ਜਿਹਨੂੰ ਪਤਾ ਵੀ ਸਾਡੇ ਸਮਾਨ ਦੀ ਕੋਈ ਕੁਆਲਿਟੀ ਨਹੀਂ ਹੈਗੀ, ਸਾਨੂੰ ਕੰਪਲੇਂਟ, ਉਹਨੂੰ ਡਰ ਹੁੰਦਾ। ਜਿਹਨੇ ਭਾਜੀ ਸਮਾਨ ਹੀ ਜੈਨੂਅਨ ਭੇਜਣਾ ਉਹਨੇ ਕਦੇ ਜੀ।
ਮੈਂ ਕਦੇ ਵੀ ਨਾ ਕੋਈ ਵੀ ਆ ਜਾਏ ਕਸਟਮਰ, ਮੈਂ ਅੱਖਾਂ 'ਚ ਖੌਫ ਨਹੀਂ ਮੈਂ ਕਦੇ ਵੀ ਰੱਖਦਾ।
ਸਹੀ ਹੈ ਜੀ।
ਇਹ ਗੱਲ ਦਾ ਭਾਜੀ
ਸਾਲਾ ਫਰੋਡ ਨਹੀਂ ਕੀਤਾ ਕਿਸੇ ਨਾਲ ਮੈਂ ਕਦੇ
ਫਰਾਡ ਨਹੀਂ ਕੀਤਾ,
ਸਾਨੂੰ ਪਹਿਲਾਂ ਹੀ ਪਤਾ ਜਦੋਂ ਅਸੀਂ ਤੁਹਾਡੇ ਕੋਲ ਪਹਿਲੀ
ਕਦੇ ਨਹੀਂ ਕੀਤਾ ਕਿਸੇ ਨਾਲ, ਦਿਲੋਂ ਹੀ ਨਹੀਂ ਕੀਤਾ।
ਫਸਟ ਟਾਈਮ
ਦੀਵਾਲੀ ਆਫਰ, ਪਿਛਲੇ ਸਾਲ ਦੀ ਦੀਵਾਲੀ 'ਤੇ ਆਏ ਸੀਗੇ, ਉਦੋਂ ਬਾਹਰ ਲਾਏ ਸੀਗੇ।
ਹਾਂ ਹਾਂ ਹਾਂ।
ਇਹ ਮੇਰੇ ਖਿਆਲ ਨਾਲ ਅਸੀਂ ਕੀ ਲੈ ਗਏ ਸੀਗੇ, ਵਾਚ ਲੈ ਕੇ ਗਏ ਸੀਗੇ।
ਆਫਰ ਆਏ ਸੀਗੇ ਉਦੋਂ, ਵਾਚ ਲੈ ਕੇ ਗਏ ਸੀ, ਉਦੋਂ ਵੀ ਵਾਚ ਹੀ ਲੈ ਕੇ
ਓਕੇ,
ਉਦੋਂ ਵੀ
ਗਏ ਸੀਗੇ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਵਾਚ ਲੈ ਕੇ ਗਏ ਸੀਗੇ।
ਉਦੋਂ ਦੇ ਘੱਟੋ ਘੱਟ ਭਾਜੀ ਤੁਸੀਂ, ਅਸੀਂ ਉਦੋਂ ਇੱਕ ਵਾਰੀ ਇਹ ਆਏ ਸੀਗੇ ਮੁੰਡੇ
ਉਦੋਂ ਅਸੀਂ ਨੈਕ ਬੈਂਡ ਨਾਲ ਦਿੱਤਾ ਸੀਗਾ ਫ੍ਰੀ।
ਹੂੰ ਹੂੰ।
ਚਾਰ ਪੰਜ ਜਣੇ, ਤੇ ਇਹਨਾਂ ਨੇ ਘੱਟੋ ਘੱਟ ਅਸੀਂ ਨਾ ਆਪਣੇ ਪਿੰਡ 'ਚ ਅੱਧੇ ਮੁੰਡੇ ਤੁਹਾਡੇ ਕੋਲ ਲਾ ਦਿੱਤੇ ਭਾਜੀ।
ਹਾਂ, ਇੱਦਾਂ ਹੀ ਅੱਗੇ ਤੋਂ
ਸਹੀ ਗੱਲ ਆ ਜੀ।
ਚੀਜ਼ ਚੰਗੀ ਮਿਲੇ ਤਾਂ ਹੀ ਬੰਦਾ ਗਾਂਹ ਜੋੜਦਾ ਹਰ ਇੱਕ ਚੀਜ਼ ਨੂੰ।
ਹਾਂ, ਚੀਜ਼ ਚੰਗੀ ਤਾਂ ਜੁੜਦਾ, ਸਹੀ ਗੱਲ ਹੈ।
ਜੇ ਉੱਦਾਂ ਹੁਣ ਮੈਨੂੰ ਗਲਤ ਗਾਈਡ ਕੀਤਾ ਉਹਨਾਂ ਨੇ, ਮੈਂ ਸਾਰਿਆਂ ਨੂੰ ਦੱਸਦਾ ਭਾਈ ਉੱਥੇ ਨਹੀਂ
ਹਾਂ,
ਉੱਥੇ ਨਹੀਂ
ਪਹੁੰਚਣਾ।
ਉੱਥੇ ਨਾ ਜਾਇਓ ਹੁਣ।
ਜਾਣਾ।
ਟਾਰਗੇਟ ਵੀ ਨਹੀਂ ਚਾਹੀਦੇ ਨਾ ਭਾਜੀ ਜਿਹੜੇ ਗਾਂਹ ਕਿਸੇ ਨੂੰ ਤੰਗ ਕਰਨ ਮੁੜ ਕੇ।
ਹਾਂ,
ਹਾਂਜੀ,
ਸਹੀ ਗੱਲ ਹੈ।
ਇਸ ਕਰਕੇ ਆਪਾਂ ਤਾਂ ਹੁਣ ਵਧੀਆ ਆਪਾਂ ਭਾਈ ਸਪੋਰਟ ਹੀ ਕਰੀਏ ਹਰ ਇੱਕ ਚੀਜ਼ ਨੂੰ ਭਾਜੀ ਬੰਦੇ।
ਸਹੀ ਕੰਮ ਨੂੰ ਮੈਂ ਕਹਿੰਦਾ ਨਾ, ਸਹੀ ਕੰਮ ਨੂੰ ਸਪੋਰਟ ਕਰੋ।
ਬਿਲਕੁਲ ਜੀ ਬਿਲਕੁਲ।
ਬਹੁਤ ਮੁੰਡੇ ਸਹੀ ਕੰਮ ਕਰਨ ਦੇ ਆ, ਬੜਾ ਅੱਛੇ, ਮਾੜਾ ਕੰਮ ਕਰਨ ਵਾਲੇ ਵੀ ਆ, ਚੰਗੇ ਕੰਮ ਕਰਨ ਵਾਲੇ ਵੀ ਬਹੁਤ ਆ।
ਹਾਂਜੀ ਹਾਂਜੀ, ਬਿਲਕੁਲ ਜੀ।
ਜਿਹੜਾ ਹੀ ਸਹੀ ਬੰਦਾ ਕੰਮ ਕਰਦਾ, ਉਹਨੂੰ ਸਪੋਰਟ ਕਰੋ।
ਹਾਂਜੀ,
ਡਿਸਪਲੇ ਕੁਆਲਿਟੀ ਬਹੁਤ ਜ਼ਿਆਦਾ ਆ
ਓਕੇ ਆ।
ਹਾਂਜੀ ਹਾਂਜੀ।
ਸਹੀ ਹੈ ਜੀ।
ਤੇ ਵੇਅਰ ਫਿਟ ਪ੍ਰੋ ਆਇਆ ਪਿਆ।
ਹਾਂਜੀ,
ਸੈਟਿੰਗ ਦੇ ਵਿੱਚ ਇੰਨੀ ਵਾਚ ਦੇ ਕਿਸੇ ਸੈਟਿੰਗ 'ਚ ਫੀਚਰ ਨਹੀਂ ਹੁੰਦੇ ਜਿੰਨੇ ਇਹਦੇ ਆ।
ਠੀਕ ਹੈ ਜੀ।
ਫੋਨ ਨਾਲ ਕਨੈਕਟ ਕਰਨ ਦੀ ਲੋੜ ਹੀ ਨਹੀਂ, ਪਾਵਰ ਸੇਵ ਮੋਡ ਵੀ ਹੈਗਾ ਆ।
ਹਾਂਜੀ,
ਕਿਹੜੀ ਕਿਹੜੀ ਚਾਹੀਦੀ?
ਮੈਂ ਕਿ ਜਿੱਦਾਂ ਤੇ ਕਮੈਂਟ ਸਿਲੈਕਟ ਕੀਤਾ, ਮੈਂ ਸਵੇਰੇ ਸਵੇਰੇ ਉੱਠਿਆ, ਮੈਂ ਪਹਿਲਾਂ ਉੱਠਦਾ ਹੀ ਨਾ ਇੰਸਟਾਗ੍ਰਾਮ ਹੀ ਖੋਲ੍ਹੀ ਦੀ, ਤੁਹਾਨੂੰ ਪਤਾ ਹਾਈ ਹੈਬਿਟ ਹੁੰਦੀ ਆਪਣੀ।
ਆਈਫੋਨ C2 iPhone USB। ਪਿੱਛੋਂ ਅਡਾਪਟਰ ਕਿਹੜਾ?
ਅੱਛਾ, ਹਾਂ, ਸਾਰਿਆਂ ਦਾ ਹੀ ਆ।
USB ਹੈ।
ਹਲੇ ਜਿੱਦਾਂ ਇੰਸਟਾਗ੍ਰਾਮ ਓਪਨ ਕੀਤੀ ਭਾਜੀ, ਹਲੇ
ਹਾਂ।
ਆ ਵਿੱਚ ਪਾ ਦੀ
ਕੁਛ ਮਿੰਟ ਹੀ ਪਏ ਹੋਣੇ ਹਲੇ, ਨਾਲੇ ਤੁਸੀਂ ਕੀਤਾ ਕਮੈਂਟ ਜੋ ਕੀਤਾ, ਇੰਨੀ ਖੁਸ਼ੀ ਮੈਂ ਕਿਹਾ ਲੈ
ਅੱਛਾ।
ਨੋਟੀਫਿਕੇਸ਼ਨ ਆ ਜਾਂਦੀ ਆ।
ਨੋਟੀਫਿਕੇਸ਼ਨ ਆ, ਮੈਂ ਕਿਹਾ ਲੈ ਵੀ ਭਾਈ ਨੇ ਅੱਜ, ਮੈਂ ਕਿਹਾ ਸਾਡਾ ਵੀ ਆ ਗਿਆ ਗਿਫਟ ਭਾਈ ਵੱਲੋਂ।
ਹਾਂ, ਇੱਦਾਂ ਹੀ ਵਾਰੀ ਵਾਰੀ
ਵਾਰੀ ਵਾਰੀ ਚਲੋ ਇੱਦਾਂ ਹੀ ਆ, ਹਰ ਇੱਕ ਭਰਾ ਸਪੋਰਟ ਕਰਦੇ ਭਾਜੀ, ਇੱਕ ਨਾ ਇੱਕ ਦਿਨ ਹਰ ਇੱਕ ਦੀ ਵਾਰੀ ਆਉਣੀ ਹੈ।
ਆ ਲਓ ਭਾਜੀ।
ਆਉਣੀ ਆ।
ਚੰਗੇ ਕੰਮ ਕਰਾਂਗੇ ਕੋਈ ਨਾ ਕੋਈ ਭਾਜੀ ਅੱਗੇ ਆਉਂਦਾ ਹੀ ਆ।
ਸਹੀ ਗੱਲ।
RCL ਉਹ ਥੋੜੀ ਆਪੀ ਆ।
ਮੁੜ ਕੇ ਉਸ ਨੇ ਮੈਨੂੰ ਰੀਲ ਸ਼ੇਅਰ ਕੀਤੀ, ਮੈਂ ਕਿਹਾ ਭਾਈ ਨੇ ਕਮੈਂਟ ਸ਼ੇਅਰ, ਮੈਂ ਕਿਹਾ ਸਿਲੈਕਟ ਕਰ ਲਿਆ ਆਪਣੇ।
ਕਈ ਬੰਦੇ ਕਮੈਂਟ ਸਿਲੈਕਟ ਕਰਨ ਦਾ ਵੀ ਤੁਹਾਨੂੰ ਤਰੀਕਾ ਦੱਸਦਾ। ਕਈ ਬੰਦੇ ਨਾ ਗਿਫਟ ਕੱਢਦੇ ਆ।
ਹਾਂਜੀ।
ਪਤਾ ਵੀਡੀਓ 'ਚ ਕੀ ਕਹਿਣਗੇ? "ਭਾਜੀ, ਤੁਹਾਡਾ ਆਹ ਗਿਫਟ ਨਿਕਲਿਆ ਆ।" ਨਹੀਂ ਕਹਿਣਗੇ, ਮਤਲਬ ਕੱਚਾ ਜਿਹਾ ਏਅਰਪੋਡ ਚੱਕ ਲੈਣਗੇ।
ਹਾਂ, ਹਾਂ। ਹਾਂਜੀ, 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 ਹਾਂਜੀ।
ਗੰਦਾ ਜਿਹਾ ਏਅਰਪੋਡ ਚੱਕ ਲੈਣਗੇ ਤੇ "ਭਾਜੀ, ਤੁਸੀਂ ਸ਼ਾਪ ਤੇ ਆ ਕੇ ਲੈ ਜਾਓ।"
ਹਾਂਜੀ।
ਆ ਭੈਣ ਚੋ, 200 ਦਾ ਏਅਰਪੋਡ ਆ, ਨਾ ਕੋਈ ਆਵੇ ਤੇ ਨਾ ਕੋਈ ਲਵੇ, ਪਰ ਵੀਡੀਓ 'ਚ ਕੱਢਤਾ।
ਨਾ ਕੋਈ ਲੈ ਕੇ ਵੀਡੀਓ 'ਚ ਕੱਢਤਾ। ਪਹੁੰਚੇ, ਪਹੁੰਚੇ ਨਹੀਂ।
ਪਹੁੰਚੇ ਨਾ ਪਹੁੰਚੇ।
ਹੁਣ ਬਈ ਮੈਂ ਸੀਰੀਅਸਲੀ ਦੇਖੋ, ਆਪਾਂ ਨੂੰ ਟਰਸਟ ਹੈਗਾ।
ਹਾਂ।
ਕੋਈ ਤੁਸੀਂ ਕੁਛ ਵੀ ਗਿਫਟ ਦੇਣਾ ਆਪਾਂ ਨੂੰ, ਆਪਾਂ ਨੂੰ ਨਹੀਂ ਨਾ ਪਤਾ। ਆਪਾਂ ਦੇਖ ਲਓ ਕਿੱਡੀ ਦੂਰੋਂ ਚੱਲ ਕੇ ਆਏ, ਇੱਕ ਟਰਸਟ ਕਰਕੇ ਚੱਲ ਕੇ
ਹੁਣ ਏਅਰਪੋਡ ਮੈਟਰ ਹੀ ਨਹੀਂ ਕਰਦੀ, ਹੁਣ ਚੀਜ਼ ਨਹੀਂ ਮੈਟਰ ਕਰਦੀ, ਹੁਣ ਤੁਸੀਂ ਚੱਲ ਕੇ ਆਏ, ਇਹੀ ਬੜੀ ਵੱਡੀ ਗੱਲ ਆ।
ਨਹੀਂ, ਆਪਾਂ ਤਾਂ ਭਾਈ ਅੱਗੇ ਵੀ ਜਿੱਦਾਂ ਕਹਿ ਲਓ ਵਿਜ਼ਿਟ ਕਰਦੇ ਰਹੇ ਨੇ, ਪਰ ਐਤਕੀ ਸਪੈਸ਼ਲ ਵਿਜ਼ਿਟ ਕੀਤਾ ਨਾ, ਮੈਂ ਕਿਹਾ ਭਾਈ ਨੇ ਬੁਲਾਇਆ, ਐਤਕੀ ਤੇ ਵਿਜ਼ਿਟ।
ਅਸੀਂ ਤਾਂ ਚਲੋ ਕੀਤਾ ਕਿ ਨਹੀਂ, ਚਲੋ ਜੇ ਲਾਗੇ ਸ਼ਾਗੇ ਗੇੜਾ ਵੱਜਦਾ ਫੇਰ ਹੀ ਜਾਂਦੇ ਆ।
ਨਹੀਂ, ਨਹੀਂ, ਐਤਕੀ
ਐਤਕੀ
ਆਨਲਾਈਨ ਡਿਲੀਵਰੀ ਕਰਾ ਕੇ ਦੇ ਚਲੋ ਜੇ ਨਿਕਲਿਆ ਤੇ ਐਵੇਂ ਫਾਰਮੈਲਿਟੀ ਨਾ ਕਰੀਏ, ਕਸਟਮਰ ਕੋਲ ਚੀਜ਼ ਪਹੁੰਚ ਜਾਵੇ ਜਿਹੜੀ।
ਜੀ, ਬਿਲਕੁਲ। ਪਹੁੰਚ ਜਾਵੇ, ਬਿਲਕੁਲ ਜੀ।
ਸ਼ਾਪ ਆਪਾਂ ਓਪਨ ਕਰਨੀ ਹੋ ਜਾਣੀ ਆਪਣੀ ਮਹੀਨੇ ਤੱਕ, ਤੇ ਓਪਨਿੰਗ ਤੇ ਜ਼ਰੂਰ ਆਉਣਾ ਆ। ਮੈਂ ਪਰਸਨਲੀ ਕਾਲ ਨਹੀਂ ਕਰ ਪਾਊਂਗਾ ਤੁਹਾਨੂੰ, ਤੇ ਓਪਨਲੀ ਵੀਡੀਓ ਪਾਊਂਗਾ।
ਜ਼ਰੂਰ ਜੀ।
ਓਪਨਿੰਗ ਤੇ ਟਾਈਮ ਜ਼ਰੂਰ ਕੱਢਣਾ ਆ। ਲਓ ਜੀ, ਭਾਈ ਹੋਣਾਂ ਦਾ ਨਿਕਲਿਆ ਡਰਾ।
ਹਾਂਜੀ।
ਭਾਈ ਹੋਣਾਂ ਦਾ ਹੋਇਆ ਕਮੈਂਟ ਸਿਲੈਕਟ। ਆ ਚੈੱਕ ਕਰਿਓ ਮੇਰੇ ਭਰਾ, ਇਹਦੇ ਵਿੱਚ ਆਪਾਂ ਭਾਈ ਦਾ ਕੱਢਿਆ ਸੀਗਾ ਅਮਨਜੋਤ। ਤੇ ਭਾਜੀ ਕਿੱਥੋਂ ਆਏ ਸੀ?
ਆਪਾਂ ਬਈ ਕਰਤਾਰਪੁਰ ਤੋਂ ਅੱਗੇ 10-12 ਕਿਲੋਮੀਟਰ ਪਿੰਡ ਆ ਜੀ, ਮਾਘੇ ਪਿੰਡ ਪੈਂਦਾ ਆਪਣਾ।
ਅੱਛਾ ਜੀ।
ਹਾਂਜੀ।
ਪਹਿਲਾਂ ਵੀ ਆਏ ਹੋ ਸ਼ਾਪ ਤੇ, ਨਾ?
ਭਾਈ ਬਹੁਤ ਵਾਰੀ ਵਿਜ਼ਿਟ ਕੀਤਾ ਭਾਈ, ਆਪਾਂ ਦਿਲੋਂ ਸਪੋਰਟ ਕਰਦੇ ਹਾਂ, ਹਰ ਵਾਰ ਇੱਥੇ ਪਹੁੰਚਦੇ ਹਾਂ ਜੀ। ਕੋਈ ਵੀ ਸਮਾਨ ਲੈਣਾ ਹੋਵੇ ਆਪਾਂ ਆਪਣੇ ਸ਼ਹਿਰ ਤੋਂ ਨਹੀਂ ਲੈਂਦੇ, ਆਪਾਂ ਸਪੈਸ਼ਲ ਸੰਦੀਪ ਭਾਈ ਦੇ ਪਹੁੰਚਦੇ ਵੀ ਸੰਦੀਪ ਭਾਈ ਤੋਂ ਜ਼ਰੂਰ ਸਮਾਨ ਲੈ ਕੇ ਆਉਣਾ ਆਪਾਂ ਜਾ ਕੇ ਜੀ। ਆਪਾਂ ਅੱਗੇ ਵੀ ਵੀਰਾਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਜੇ ਕਿਸੇ ਨੇ ਵੀ ਆਉਣਾ ਹੈ ਸੰਦੀਪ ਭਾਈ ਤੋਂ ਜ਼ਰੂਰ ਆ ਕੇ ਵਿਜ਼ਿਟ ਕਰੋ ਇੱਕ ਵਾਰੀ। ਤੇ ਸਾਰਿਆਂ ਨਾਲ ਪਿਆਰ ਨਾਲ ਗੱਲ ਕਰਦੇ ਸੰਦੀਪ ਭਾਈ, ਤੇ ਸਾਰਿਆਂ ਨਾਲ ਬਹੁਤ ਵਧੀਆ ਡੀਲ ਕਰਦੇ ਆ। ਪ੍ਰੋਡਕਟ ਦੀ ਕੁਆਲਿਟੀ ਇੱਕ ਨੰਬਰ ਹੁੰਦੀ ਭਾਈ ਦੇ।
ਸਹੀ ਗੱਲ।
ਹਮੇਸ਼ਾ ਇਸ ਕਰਕੇ ਆਪਾਂ ਸੰਦੀਪ ਭਾਈ ਦੇ ਕੋਲ ਹੀ ਸਮਾਨ ਲੈਣ ਪਹੁੰਚਦੇ ਆ। ਅੱਜ ਵੀ ਆਪਾਂ ਏਅਰਪੋਡ ਵੀ ਬਾਈ ਕੀਤੇ, ਏਅਰਪੋਡ ਵੀ ਨਿਊ ਵਾਲੇ, ਤੇ ਨਾਲੇ ਭਾਈ ਨੇ ਆਪਾਂ ਨੂੰ ਦਿੱਤਾ ਹੈ ਗਿਫਟ।
ਵਾਚ ਭਾਈ ਨੂੰ ਆਪਾਂ ਗਿਫਟ ਕੀਤੀ ਆ GS8 Ultra, ਬਹੁਤ ਸੋਹਣਾ ਮਾਡਲ ਆ।
ਕੀਤਾ ਹੈ ਜੀ,
ਤੇ ਮੈਂ ਕੋਈ ਗੱਲ ਦੱਸਣ ਲੱਗਾ ਸੀ, ਚੇਤਾ ਭੁੱਲ ਗਿਆ। ਕੀ ਗੱਲ ਦੱਸਣ ਲੱਗਾ ਸੀ ਮੈਂ?
ਹਾਂਜੀ।
ਹਾਂ ਸੱਚ, ਕਈ ਮੇਰੇ ਭਰਾ ਕਹਿੰਦੇ ਆ ਵੀ ਇਹ ਕੱਢ ਦਿੰਦੇ ਆ ਆਪਣੇ ਬੰਦਿਆਂ ਦਾ।
ਹਾਂਜੀ।
ਹਨਾ? ਤੇ ਹੁਣ ਮੈਨੂੰ ਨਹੀਂ ਪਤਾ ਸੀ ਤੁਸੀਂ ਕੌਣ ਹੋ, ਸੱਚੀ ਨਹੀਂ ਮੈਨੂੰ ਪਤਾ ਸੀਗਾ, ਸਿਰਫ ਮੈਂ ਕਮੈਂਟ ਸਿਲੈਕਟ ਕੀਤਾ।
ਜੀ, ਕਮੈਂਟ ਸਿਲੈਕਟ ਹੋਇਆ।
ਹਾਂ, ਸਾਨੂੰ ਨਹੀਂ ਪਤਾ ਸੀ ਤੁਸੀਂ ਕੌਣ ਹੋ।
ਹਾਂਜੀ।
ਤੇ ਕਈ ਮੇਰੇ ਭਰਾ, ਹੁਣ ਉਹਨਾਂ ਦਾ ਵਿਚਾਰਿਆਂ ਦਾ ਨੰਬਰ ਨਹੀਂ ਆ ਰਿਹਾ, ਕੀ ਕਰ ਸਕਦੇ ਆ? ਸਾਰੇ ਬੰਦੇ ਦਾ ਹੁਣ 1,25,000 ਫੋਲੋਵਰ ਆ ਨਾ। ਇਹ ਭੈਣ ਦਾ ਯਾਰ ਹੋ ਗਿਆ ਥੋੜਾ। ਇਹ ਸਾਲਾ ਡਿੱਗ ਕਿਉਂ ਜਾਂਦਾ?
ਇਹਨੂੰ ਸਪੋਰਟ ਦੇਣੀ ਪੈਣੀ।
ਟੇਪ ਲਾਉਣੀ ਪੈਣੀ।
ਇਹਨੂੰ ਸਪੋਰਟ ਲੈਣੀ ਪੈਣੀ, ਸਹੀ ਗੱਲ
ਮੂੰਹ ਚ ਮਾਰਦੇ ਮੈਂ।
ਹੈ। ਕੀ ਕੀ?
ਕੈਮਰਾ ਜਿਹਾ ਨਹੀਂ ਮੂੰਹ ਨੂੰ ਕਰਦਾ ਹੁੰਦਾ, ਮੂੰਹ ਚ ਮਾਰਦੇ ਮੇਰੇ ਨਾਲ। ਉਹ ਵਾਲੀ ਲੱਗ ਗਈ। ਇਹ ਟੈਗਲਾ ਜਾਂਦਾ ਨਹੀਂ।
ਸਹੀ ਹੈ, ਠੀਕ ਹੈ। ਤੇ ਹੋਰ ਗੱਲਬਾਤ ਸੁਣਾਓ ਬਾਈ।
ਬਹੁਤ ਵਧੀਆ ਭਾਈ।
ਇੱਕ ਆਹ ਵਾਚ ਵੀ ਭਾਈ ਉਹਨਾਂ ਨੇ ਪਾਈ ਹੋਈ ਆ। ਇਹ ਕਿੰਨਾ ਚਿਰ ਪਹਿਲਾਂ ਲਈ ਆਪਾਂ?
ਭਾਜੀ, 6 ਮਹੀਨੇ ਹੋਈ ਗਏ।
6 ਮਹੀਨੇ ਹੋ ਗਏ।
ਲਗਭਗ 6 ਮੰਥ ਲੱਗ।
ਚੀਜ਼ ਉਹ ਜਿਹੜੀ ਕਸਟਮਰ ਪਾ ਲਵੇ ਤੇ ਚਲਾ ਲਵੇ।
ਬਿਲਕੁਲ।
ਹਨਾ? ਤੇ ਭਾਜੀ ਲੋਕੀ ਨਾ ਜਿੰਨਾ ਵੈਸੇ ਆਪਾਂ ਨੂੰ ਨਾ ਮਿਲਣਾ ਚਾਹੀਦਾ ਸੀਗਾ ਫੋਲੋਵਰ, ਓਨਾ ਨਹੀਂ ਫੋਲੋਵਰ ਮਿਲਿਆ ਆਪਾਂ ਨੂੰ, ਤੁਹਾਨੂੰ ਵੀ ਪਤਾ ਨਾ ਕਦੋਂ ਦੇ ਆਪਾਂ ਲੱਗੇ ਆ। ਤੇ ਅੱਜ ਮੈਨੂੰ 5-6 ਸਾਲ ਹੋ ਗਏ ਆ ਮਿਹਨਤ ਕਰਦੇ ਨੂੰ, ਹੁਣ ਜਾ ਕੇ 1,25,000 ਹੋਏ ਆ।
ਲੈ ਹੀ ਜਾਣਾ
ਫੋਲੋਵਰ ਥੋੜੇ ਆ, ਲੇਕਿਨ ਸਾਲੇ ਹੈ ਪੱਕੇ ਆ। ਇੱਕ ਗੱਲ ਹੈਗੀ ਆ, ਚੱਲਦੇ ਫਿਰਦੇ ਨਹੀਂ ਗੇ।
ਇਹ ਗੱਲ ਹੈਗੀ। ਆਪਾਂ
ਹੁਣ ਥੋੜੇ ਪਰ ਹੁਣ ਪੱਕੇ ਭਾਜੀ।
ਹੁਣ ਪੱਕੇ।
ਤੁਹਾਨੂੰ ਇਹ ਗੱਲ ਕੀਤਾ ਆ, ਤੁਹਾਨੂੰ ਕਦੀ ਅਨਫੋਲੋ ਨਹੀਂ ਕੀਤਾ।
ਦਿਲੋਂ ਪਿਆਰ ਕਰਦੇ ਨਾ ਸਾਰੇ ਭਾਜੀ।
ਹਾਂ।
ਇਹ ਤਾਂ ਕਈ ਹੁੰਦਾ, ਕਈ ਲੈ ਕੇ ਸਮਾਨ ਅਨਫੋਲੋ ਕਰ ਜਾਂਦੇ ਆ।
ਇਹ ਨਹੀਂ ਹੈਗਾ
ਕਿਉਂਕਿ ਚੀਜ਼ ਸਹੀ ਨਹੀਂ ਨਿਕਲਦੀ ਨਾ।
ਹਾਂਜੀ।
ਲੋਕੀ ਕੀ ਕਰਨ?
ਬਿਲਕੁਲ ਜੀ।
ਚੀਜ਼ ਸਹੀ
ਸ਼ੋਅ ਆਫ ਵਾਲੇ ਕੰਮ ਨਹੀਂ ਭਾਈ, ਜਿਹੜਾ ਕੰਮ ਪੱਕਾ ਤਾਂ ਪੱਕਾ। ਇਸ ਕਰਕੇ ਬੰਦਾ ਜੁੜਦਾ ਭਾਜੀ, ਕਿਸੇ ਨੂੰ ਚੰਗੀ ਚੀਜ਼ ਲੱਗਦੀ, ਕੁਆਲਿਟੀ ਚੰਗੀ ਲੱਗਦੀ ਭਾਜੀ।
ਮੈਨੂੰ ਨਾ ਇੰਨੇ ਕਮੈਂਟ ਆਉਂਦੇ ਸਾਲਾ, ਮੈਂ ਨਾ ਕਈ ਵਾਰੀ ਯਾਰ ਬੜਾ ਮਤਲਬ ਆਪਣੇ ਆਪ ਨੂੰ ਹੁੰਦਾ ਆ, ਇੱਕ ਦਿਨ ਮਤਲਬ ਦਿਲੋਂ ਕਮੈਂਟ ਕਰਦੇ ਆ ਲੋਕੀ।
ਹਾਂਜੀ।
ਇੱਕ ਮੇਰੇ ਭਰਾ ਨੇ ਇੱਕ ਦਿਨ ਕਮੈਂਟ ਕੀਤਾ ਸੀ, ਭਾਜੀ ਕਹਿੰਦਾ ਮੈਂ ਕਮੈਂਟ ਨਹੀਂ ਕਰਨ ਦਿਆ, ਤੁਹਾਨੂੰ ਹਕੀਕਤ ਦੱਸਣ ਦਿਆ, ਕਹਿੰਦਾ ਸਾਰੀ ਉਮਰ ਹੀ ਕਹਿੰਦਾ ਤੈਨੂੰ ਫੋਲੋ ਰਹੂਗਾ, ਸ਼ਾਇਦ ਤੁਸੀਂ ਪੜ੍ਹਿਆ ਹੋਵੇ ਕਮੈਂਟ।
ਹਾਂਜੀ। ਹਾਂਜੀ।
ਤੇ ਆਹ ਦੋ ਚਾਰ ਪੋਸਟਾਂ ਪਿੱਛੇ ਆਇਆ, ਕਹਿੰਦਾ ਇੱਕ ਵਾਰੀ ਫੋਲੋ ਕੀਤਾ ਸਾਰੀ ਉਮਰ ਫੋਲੋ ਰਹੂਗਾ ਕਹਿੰਦਾ।
ਬਿਲਕੁਲ।
ਮਤਲਬ ਲੋਕੀ ਦਿਲੋਂ ਪਿਆਰ ਕਰਦੇ ਤੇ ਪਿਆਰ ਭਾਜੀ ਕੰਮ ਨੂੰ ਆ।
ਭਾਈ ਫੇਕ ਫੋਲੋ ਨਹੀਂ, ਜੈਨੂਅਨ ਫੋਲੋ ਆ, ਫੋਲੋਵਰ ਸਾਰੇ ਜਿੰਨੇ ਭਰਾ ਜੁੜੇ ਬਾਈ ਸਪੋਰਟ ਵੀ ਸਾਰੇ ਭਰਾ ਕਰਦੇ ਆ, ਜਿੰਨੇ ਵੀ ਜੁੜੇ।
ਹਾਂ, genuine follower। Genuine, ਸਹੀ ਗੱਲ ਆ।
ਇਹ ਨਹੀਂ ਹੈਗਾ ਕਿ ਅੱਜ ਤੁਸੀਂ ਮੈਨੂੰ ਚੀਜ਼ ਦੇ ਦਿੱਤੀ ਆ, ਮੈਂ ਜਾ ਕੇ ਉਹਨੂੰ ਫੋਲੋ ਕਰ ਦਵਾਂ, ਪਰ ਇਹ ਕੰਮ ਨਹੀਂ ਹੈਗਾ। ਜੇ ਇੱਕ ਵਾਰੀ ਜਿਹੜੇ ਨਾਲ ਜੁੜ ਗਏ ਤਾਂ ਮਤਲਬ ਜੁੜ ਗਏ। ਸਾਨੂੰ ਹੁਣ ਘੱਟੋ ਘੱਟ ਆ 2 ਸਾਲ ਹੋ ਗਏ ਹੋਣੇ ਆਪਾਂ ਨੂੰ ਜੁੜਿਆਂ ਨੂੰ ਬਾਈ ਨਾਲ।
2 ਸਾਲ ਦਾ।
ਉਦੋਂ ਤੋਂ ਜੁੜੇ ਸੀ ਦੀਵਾਲੀ ਤੋਂ, ਅੱਜ ਤੱਕ ਵੀ ਆਪਾਂ ਨਾਲ ਆ ਤੁਹਾਡੇ ਭਾਈ।
ਤੇ ਤੁਸੀਂ ਅੱਗੇ 10 ਕਸਟਮਰ ਜੁੜੇ ਹੀ ਹੋਣੇ ਆ।
ਪੱਕੇ, ਬਿਲਕੁਲ।
ਜੁੜੇ ਆ ਭਾਈ।
ਹਾਂਜੀ।
ਤੇ ਉਹ 10 ਨੇ 10 ਜੁੜੇ ਹੋਣੇ ਆ, ਚੈਨ ਇਦਾਂ ਇਦਾਂ ਕੰਮ ਚੱਲਦੇ ਆ।
ਇਦਾਂ ਬਣਦੀ ਹੁਣ ਅਸੀਂ ਸਾਨੂੰ ਜੇ ਕੋਈ ਪੁੱਛਦਾ, ਆਪਾਂ ਪਹਿਲਾਂ ਸੰਦੀਪ ਭਾਈ ਨਾਲ ਆਲੇ ਆਪਾਂ ਵੀ ਜਲੰਧਰ ਪਹੁੰਚੋ, ਕੁਆਲਿਟੀ।
ਜਲੰਧਰ ਪਹੁੰਚੋ। ਜੇ ਜਲੰਧਰ ਜਾਣਾ ਤਾਂ ਉੱਥੇ ਹੀ ਜਾਓ।
ਹੋਰ ਕਿਤੇ ਆਪਾਂ ਰੈਕਮੈਂਡ ਨਹੀਂ ਕਰਦੇ ਭਾਈ ਕਦੇ ਵੀ।
ਆਹ ਖੱਟਿਆ ਆਪਾਂ, ਦੇਖ ਲਓ ਮੇਰੇ ਭਰਾ।
ਹਾਂਜੀ।
ਵੀਡੀਓ ਆਨ ਕਰ ਦੋ।
ਬਸ ਇਹ ਕੁਝ ਖੱਟਿਆ ਆਪਾਂ। ਜ਼ਿਆਦਾ ਫੋਲੋਵਰ ਦੀ ਜ਼ਰੂਰਤ ਨਹੀਂ ਹੈਗੀ, ਜਿਹੜੇ ਮਤਲਬ ਹੈਗੇ ਆ ਉਹ ਪੱਕੇ ਆ ਤੇ ਮਿਹਨਤ ਦੇ ਸਿਰ ਤੇ ਲਏ ਆ। ਇੱਕ ਇੱਕ ਫੋਲੋਵਰ ਆ। ਪਿੱਛੇ ਜੇ ਥੋੜਾ ਜਿਹਾ ਮੈਂ 40,000 ਲਿਆ ਫੇਕ, ਤੁਹਾਨੂੰ ਪਤਾ ਲੱਗਾ 40,000 ਦੇ ਨੀਚੇ ਆਇਆ ਐਂ ਚੋਦ 68,000 ਤੇ ਖੜੇ ਸੀ, ਮਾਂ ਜੀ ਚੱਲਣ ਨਹੀਂ ਦੇ ਸੀਗੇ। ਤੇ ਲੋਕੀ ਪਤਾ ਕੀ ਕਮੈਂਟ ਕਰਦੇ ਸੀ? ਮੈਨੂੰ ਕਮੈਂਟ ਬਾਅਦ ਚ ਆਫ ਕੀਤੇ ਮੈਂ, ਮੇਰੇ ਪਹਿਲਾਂ ਦਿਮਾਗ 'ਚ ਨਹੀਂ ਆਈ। ਲੈ ਗਾਲ ਭਰਾਈ ਲੋਕਾਂ ਨੇ ਜਿਹੜੀ, ਲੈ ਗਾਲ ਭਰਾਈ, ਬੜੇ ਦੇ ਕਮੈਂਟ।
ਪਰ ਫੇਰ ਵੀ ਜਿੰਨੇ ਹੁਣ ਤੱਕ ਜਿੰਨੇ ਵੀ ਨਾਲ ਜੁੜੇ ਭਾਜੀ, ਬਿਲਕੁਲ ਜੈਨੂਅਨ। ਆਪਾਂ ਇਹ ਗੱਲ ਕਮੈਂਟ ਵੀ ਪਿਆਰ ਦਿਲੋਂ ਕਰਦੇ ਵੀ, ਬਿਲਕੁਲ ਪਿਆਰੇ ਕਮੈਂਟ, ਕਿਸੇ ਦੇ ਫੇਕ ਕਮੈਂਟ ਨਹੀਂ ਹੁੰਦੇ ਕਦੇ ਵੀ।
Genuine ਆ। ਤੁਸੀਂ ਚੈੱਕ ਕਰਿਓ। ਮੇਰਾ ਨੈਗੇਟਿਵ ਕਮੈਂਟ ਨਹੀਂ ਹੁੰਦਾ।
ਨੈਗੇਟਿਵ ਉਹੀ ਗੱਲ ਕਰਦਾ, ਕਦੀ ਨੈਗੇਟਿਵ
ਜੇ ਸਾਡਾ ਨੈਗੇਟਿਵ ਕਮੈਂਟ ਆ ਜੇ ਅਸੀਂ ਉਹਨੂੰ ਕਮੈਂਟ ਨੂੰ ਬਲੌਕ ਨਹੀਂ ਮਾਰਾਂਗੇ, ਡੈਡ ਨਹੀਂ ਉਹਨੂੰ, ਮਤਲਬ ਡਿਲੀਟ ਨਹੀਂ ਕਰਾਂਗੇ, ਉਹਦਾ ਸੋਲੂਸ਼ਨ ਕਰਾਂਗੇ।
ਸੋਲੂਸ਼ਨ ਕਰਾਂਗੇ, ਉਹਨੇ ਕਿਉਂ ਗਿਆ ਜੀ ਇਹ ਚੀਜ਼ ਨੂੰ?
ਕਸਟਮਰ ਨੈਗੇਟਿਵ ਕਮੈਂਟ ਪਤਾ ਕਿਉਂ ਕਰਦਾ? ਉਹ ਨੈਗੇਟਿਵ ਨਹੀਂ ਹੁੰਦਾ ਦਰਅਸਲ।
ਜੀ।
ਯਾਰ, 100% ਤਾਂ ਮੇਰਾ ਵੀ ਨਹੀਂ ਸਹੀ ਹੋ ਸਕਦਾ, ਕਿਤੇ ਨਾ ਕਿਤੇ ਮੇਰੀ ਵੀ ਕੋਈ ਦਿੱਕਤ ਆ ਸਕਦੀ ਆ, ਲੇਕਿਨ ਉਹਦਾ ਸਮਾਧਾਨ ਕਰਨਾ ਮੇਰੀ ਜ਼ਿੰਮੇਵਾਰੀ ਆ।
ਬਿਲਕੁਲ ਜੀ।
ਹੁਣ ਸਾਡੇ ਨੰਬਰ ਬਿਜ਼ੀ ਹੁੰਦੇ ਆ, ਠੀਕ ਆ, ਜਾਂ ਟੈਕਸਟ ਮੈਸੇਜ ਦਾ ਨਹੀਂ ਸੀਨ ਹੋਇਆ, ਉਹ ਵਿਚਾਰਾ ਫਿਰ ਕਹਿੰਦਾ ਕਮੈਂਟ ਤਾਂ ਪੜ੍ਹਨਗੇ, ਪੜ੍ਹਨਗੇ।
ਕਮੈਂਟ
ਕਮੈਂਟ ਤਾਂ ਪੜ੍ਹਨਗੇ, ਪੜ੍ਹਨਗੇ।
ਸਹੀ ਗੱਲ ਹੈ।
ਗੁੱਸੇ ਜਾ ਕੇ ਕਮੈਂਟ ਕਰਦੇ।
ਉਹ ਕਮੈਂਟ ਤੇ ਕਰਦਾ ਆ, ਤੇ ਕਮੈਂਟ ਤੇ ਆਪਾਂ ਔਨ the spot ਉਹਦਾ ਸਮਾਧਾਨ ਕਰੀਦਾ ਤੇ ਉਹਨੂੰ ਕਹੀਦਾ, "ਭਾਜੀ, ਹੁਣ ਕਮੈਂਟ ਕਲੀਅਰ ਕਰ ਦਿਓ।" ਕਲੀਅਰ ਦਾ ਮਤਲਬ ਕਿ ਥੱਲੇ ਕਮੈਂਟ ਕਰ ਦਿਓ ਵੀ ਸਾਡਾ ਸਮਾਧਾਨ ਹੋ ਗਿਆ।
ਸਮਾਧਾਨ ਹੋ ਗਿਆ, ਬਿਲਕੁਲ ਜੀ।
ਬੜੇ ਕਮੈਂਟ ਮੈਂ ਇਦਾਂ ਕਰਾਏ ਆ।
ਕਲੀਅਰ ਕਰਾਏ, ਬਿਲਕੁਲ।
ਹਾਂ, ਇਦਾਂ ਕਲੀਅਰ ਕਰਾਏ ਆ। ਇਹ ਨਹੀਂ ਕਿ ਕਮੈਂਟ ਕਰਦਾ ਸਾਨੂੰ ਪਰਵਾਹ ਕੋਈ ਨਹੀਂ ਭਾਈ। ਮੈਨੂੰ ਇੱਕ ਇੱਕ ਕਸਟਮਰ ਦੀ ਜ਼ਿੰਮੇਵਾਰੀ ਆ, ਇੱਕ ਇੱਕ ਕਸਟਮਰ ਦੀ ਸਾਨੂੰ ਫਿਕਰ ਆ।
ਹਾਂਜੀ।
ਇੱਕ ਇੱਕ ਕਸਟਮਰ ਦੀ ਸਾਨੂੰ ਫਿਕਰ ਆ। ਆਨਲਾਈਨ ਦੇ ਵਿੱਚ ਮੈਂ ਮੁੰਡਿਆਂ ਨੂੰ ਵੀ ਕਹਿ ਛੱਡਿਆ ਆ, ਜਿੱਦਾਂ ਵੀ ਝੂਠ ਨਹੀਂ ਮਾਰਨਾ।
ਹਾਂਜੀ। ਸਹੀ ਹੈ।
ਉੱਕਾ ਹੀ ਨਹੀਂ ਝੂਠ ਮਾਰਨਾ। ਜਿੱਦਾਂ ਕਈ ਵਾਰੀ ਨਾ ਆਨਲਾਈਨ ਦੇ ਵਿੱਚ ਪਹਿਲਾਂ ਕਹਿ ਦਿੰਦੇ ਸੀ ਮੁੰਡੇ ਵੀ ਜਿੱਦਾਂ ਡਰਦੇ ਮਾਰੇ ਜਵਾਬ ਨਹੀਂ ਹੈਗਾ, ਭਾਜੀ ਆਰਡਰ ਤੁਹਾਡਾ ਚੱਲ ਪਿਆ, ਚੱਲ ਪਿਆ, ਫਿਰ ਅਗਲੇ ਦਿਨ ਚੱਲਣਾ ਕੁੜੀ ਆ ਵਾ।
ਸਹੀ ਹੈ ਜੀ।
ਤੇ ਹੁਣ ਮੁੰਡਿਆਂ ਨੂੰ ਬਿਲਕੁਲ ਹੀ ਝੂਠ ਮਨਾ ਹੀ ਕਰਤਾ, ਚੱਲਿਆ ਤੇ ਚੱਲਿਆ, ਨਹੀਂ ਚੱਲਿਆ ਤੇ ਨਹੀਂ ਚੱਲਿਆ।
ਕਹਿ ਦਿਓ ਬਸ।
ਵੀ ਮੈਨੂੰ ਇਹ ਹੋਵੇ ਵੀ ਜਦੋਂ ਵੀ ਮੈਂ ਕਿਸੇ ਹੁਣ ਜੇ ਕੋਈ ਦਿੱਕਤ ਪਰੇਸ਼ਾਨੀ ਹੁੰਦੀ ਮਾੜੀ ਮੋਟੀ ਆਨਲਾਈਨ ਦੀ, ਤੇ ਕਸਟਮਰ ਇਹ ਨਹੀਂ ਸੁਣਵਾਈ ਮੈਨੂੰ ਕਰਦਾ।
ਹਾਂਜੀ।
ਤੇ ਮੈਨੂੰ ਪਤਾ ਹੁੰਦਾ ਵੀ ਮੁੰਡੇ ਮੇਰੇ ਨੇ ਝੂਠ ਨਹੀਂ ਬੋਲਣਾ ਹੁਣ।
ਸਹੀ ਹੈ ਜੀ।
ਤੇ ਫਿਰ ਮੈਂ ਉਸ ਹਿਸਾਬ ਨਾਲ ਅਗਲੇ ਨਾਲ ਗੱਲ ਕਰਦਾ।
ਅਗਲੇ ਨੂੰ ਡੀਲ ਉਸ ਹਿਸਾਬ ਨਾਲ ਕਰਦੇ, ਆਪਾਂ ਨੂੰ ਪਤਾ ਆ ਜੀ।
ਹਾਂ। ਤੇ ਜੇ ਮੈਨੂੰ ਪਤਾ ਅਗਲੇ ਨੇ ਜੇ ਇਹ ਪੈਸੇ ਵਿੱਚ ਕਰਕੇ ਦਗੜ ਦੱਲਾ ਕਰਕੇ, ਤੇ ਮੈਨੂੰ ਫਿਰ ਮੈਂ ਉੱਥੇ ਜਾਵਾਂ, ਮੈਂ ਬਾਅਦ ਝੂਠਾ ਪੈ ਜਾਂ, ਫਿਰ ਏਦਾਂ ਮਜ਼ਾ ਨਹੀਂ ਆਉਂਦਾ ਕੰਮ ਦਾ।
ਅੱਗੇ ਜਵਾਬ ਨਹੀਂ ਆਉਂਦਾ ਜੀ, ਬਿਲਕੁਲ। ਅੱਗੇ ਜਵਾਬ ਨਹੀਂ ਦੇ ਆਉਂਦਾ।
ਹਾਂ, ਜਵਾਬ ਨਹੀਂ ਦੇ ਆਉਂਦਾ। ਫਿਰ ਇਹਨਾਂ ਨੂੰ ਕਿਹਾ, ਤੁਸੀਂ ਵੀ ਕੰਮ ਦੇ ਵਿੱਚ ਝੂਠ ਬੋਲਣਾ ਹੀ ਨਹੀਂਗਾ, ਬਿਲਕੁਲ ਹੀ ਛੱਡ ਹੀ ਦਿਓ ਝੂਠ ਬੋਲਣਾ।
ਸਹੀ ਹੈ।
ਜ਼ਰੂਰਤ ਹੀ ਨਹੀਂ ਯਾਰ ਝੂਠ ਬੋਲਣ ਦੀ।
ਜਦੋਂ ਭਾਜੀ ਆਪਾਂ ਬਿਲਕੁਲ ਸਹੀ ਰਾਹ ਤੇ ਚੱਲਦੇ ਨਾ, ਤਾਂ ਫਿਰ ਉੱਥੇ ਝੂਠ ਬੋਲਣਾ ਕਿਹੜੀ ਗੱਲ।
ਹਾਂ।
ਬਾਕੀ ਪਰਮਾਤਮਾ ਹੈਗਾ ਭਾਈ ਬੈਠਾ, ਸਭ ਦੇਣ ਵਾਲਾ ਜੀ ਬੈਠਾ ਜੀ।
ਪਰਮਾਤਮਾ ਵਾਕਈ ਹੈਗਾ ਹਾਂ, ਇੱਥੇ ਦੁਕਾਨਦਾਰ ਨਾ ਸੋਚ ਨਹੀਂ ਚੇਂਜ ਕਰਦੇ।
ਹਾਂਜੀ।
ਦੁਕਾਨਦਾਰ ਦੀ ਸਾਰੀ ਸੋਚ ਹੈ ਕਿ ਬਿਜ਼ਨਸ 'ਚ ਝੂਠ ਬੋਲਣਾ ਪੈਂਦਾ, ਬੋਲਣਾ ਪੈਂਦਾ।
ਉਹ ਇੱਕ ਭਾਜੀ ਸੁਣੀ ਸੁਣਾਈ ਗੱਲ ਆ।
ਸੁਣੀ ਸੁਣਾਈ ਗੱਲ ਆ।
ਇਹ ਕਿਸੇ ਨੇ ਕਿਸੇ ਪੜ੍ਹਿਆ ਥੋੜੀ ਕਿਸੇ ਚੀਜ਼ ਤੋਂ।
ਹਾਂ।
ਜਿੱਦਾਂ ਮੈਂ ਤੁਹਾਨੂੰ ਕਹਤਾ ਕਿ ਤੁਸੀਂ ਗਾਂਹ ਗਏ ਤਾਂ ਉਹ ਪਿੱਛੇ ਤੋਂ ਸੁਣੀਆਂ ਸੁਣਾਈਆਂ ਗੱਲਾਂ ਕਰਦੇ ਆ ਰਹੇ ਵੀ ਬਿਜ਼ਨਸ ਕਰਨਾ ਵੀ ਕਹਿਣਾ ਝੂਠ ਬੋਲੋ, ਫਿਰ ਬਿਜ਼ਨਸ ਉੱਪਰ ਜਾਂਦਾ।
ਝੂਠ ਬੋਲਣਾ
ਪਰ ਇਹ ਗੱਲ ਦਾ ਨੁਕਸਾਨ ਨਹੀਂ ਨਾ ਦੇਖਦੇ, ਚੀਜ਼ ਦਾ ਨੁਕਸਾਨ ਕਿੰਨਾ ਹੁੰਦਾ ਜੀ।
ਦਿਲੋਂ ਹੀ ਦਿਲੋਂ ਆਪਣੇ ਆਪ ਨਾਲ ਕਮਿਟਮੈਂਟ ਕੀਤੀ ਸਾਲੀ ਵੀ ਝੂਠ ਬੋਲਣਾ ਹੀ ਨਹੀਂ, ਜੋ ਮਰਜ਼ੀ ਹੋ ਜਾਏ ਬੋਲਣਾ ਹੀ ਨਹੀਂ।
ਬਿਲਕੁਲ।
ਉੱਕਾ ਹੀ ਮਤਲਬ ਰਫਾ ਦਫਾ ਹੀ ਹੈ ਝੂਠ ਤੇ।
ਹਾਂਜੀ, ਹਾਂਜੀ।
ਜੋ ਮਰਜ਼ੀ ਹੋ ਜੇ, ਕੀ ਨੁਕਸਾਨ ਹੋ ਜੇ ਵੱਧ ਤੋਂ ਵੱਧ, ਕੋਈ ਨੁਕਸਾਨ ਨਹੀਂ ਹੁੰਦਾ ਯਾਰ।
ਬਾਕੀ ਭਾਈ ਯਕੀਨ ਬਣੇ ਦੀ ਗੱਲ ਹੁੰਦੀ, ਉਹ ਬੰਦਾ ਉੱਥੇ ਜਾਂਦਾ ਜਦੋਂ।
ਹਾਂ।
ਜੇ ਬਾਕੀ ਜਿੱਥੇ ਭਰਾ ਖੜ ਜਾਂਦੇ ਭਾਜੀ, ਉੱਥੇ ਕਿਸੇ ਚੀਜ਼ ਦੀ ਲੋੜ ਨਹੀਂ ਭਾਜੀ, ਉੱਥੇ ਯਕੀਨ ਹੀ ਯਕੀਨ ਆ ਜਿੱਥੇ ਸਾਰੇ ਜੁੜਦੇ ਨਾ।
ਯਕੀਨ, ਸਹੀ ਗੱਲ ਹੈ, ਸਹੀ ਗੱਲ।
ਹਾਂਜੀ, ਭਰਾਵਾਂ ਦਾ ਪਿਆਰ ਤਾਂ ਐਨ ਸਾਰੇ ਗੱਲ ਸਾਰਾ ਕੁਝ ਸੈੱਟ ਹੈ ਜੀ।
ਸਹੀ ਗੱਲ ਹੈ। ਤੁਹਾਡੇ ਸਿਰ ਤੇ ਭਾਈ ਆਪਾਂ ਉੱਧਰ ਦੁਕਾਨ ਬਣਾਈ ਆ ਆਪਣੀ ਹੋਰ।
ਠੀਕ ਹੈ।
ਕਸਟਮਰ ਦੇ ਸਿਰ ਤੇ ਬਣਾਈ, ਹੋਰ ਆਪਾਂ
ਕੋਈ ਨਹੀਂ ਭਾਈ, ਜਿੱਦਣ ਤੁਹਾਡੀ ਦੁਕਾਨ ਦੀ ਓਪਨਿੰਗ ਆ, ਉਦੋਂ ਆਪਾਂ ਜ਼ਰੂਰ ਪਹੁੰਚਾਂਗੇ।
ਜ਼ਰੂਰ,
ਟਾਈਮ ਕੱਢ ਕੇ ਭਾਈ, ਜ਼ਰੂਰ ਜੀ।
ਮੈਂ ਤਾਂ ਖੁੱਲ੍ਹਾ ਹੀ ਸੱਦਾ ਦੇਣਾ ਆ।
ਹਾਂਜੀ।
ਮੈਂ ਦੇਖਣਾ ਹੀ ਆ ਉਦੋਂ ਕਿੰਨੇ ਕੁ ਵੀ ਆਪਾਂ ਪਾਣੀ ਜਾ ਕਿਹੜਾ ਕਿਹੜਾ ਆਉਂਦਾ।
ਹਾਂਜੀ, ਨਹੀਂ ਨਹੀਂ, ਜ਼ਰੂਰ ਆਵਾਂਗੇ, ਜ਼ਰੂਰ ਪਹੁੰਚਾਂਗੇ ਜੀ।
ਦੇਖਣਾ ਹੀ ਆ।
ਠੀਕ ਹੈ ਜੀ।
ਮਿਹਰਬਾਨੀ।
ਠੀਕ ਹੈ ਭਾਈ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ। Thank you.
Thank you.
ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਸਾਰੇ ਮੇਰੇ ਭਰਾਵਾਂ ਦਾ। Thank you.